ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਆ ਤੇ ਅੱਜ ਬਣਾਵਾਂਗੇ ਆਪਾਂ ਨਵੇਂ ਤਰੀਕੇ ਨਾਲ ਆਲੂ ਦੇ ਪਕੌੜੇ, ਤੇ ਉਹ ਵੀ ਆਪਾਂ ਘੱਟ ਖਰਚੇ ਵਿੱਚ ਬਣਾਵਾਂਗੇ ਤੇ ਨਵੇਂ ਤਰੀਕੇ ਨਾਲ ਬਣਾਵਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ ਵੀ ਮੈਂ ਆਲੂ ਦੇ ਪਕੌੜੇ ਕਿਸ ਤਰ੍ਹਾਂ ਬਣਾਉਂਗੀ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਆਲੂ ਦੇ ਪਕੌੜੇ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਆਲੂ ਦੇ ਪਕੌੜੇ ਬਣਾਉਣ ਵਾਸਤੇ ਤੇ ਆਪਾਂ ਤਿੰਨ ਆਲੂ ਲਏ ਤੇ ਇਹਨਾਂ ਨੂੰ ਪਹਿਲਾਂ ਪਾਣੀ ਦੇ ਨਾਲ ਧੋ ਲਿਆ ਗਾ ਤੇ ਹੁਣ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲਾਂਗੇ। ਪਤਲਾ ਪਤਲਾ ਆਪਾਂ ਇਹਦਾ ਛਿਲਕਾ ਲਾਹ ਦਾਂਗੇ ਆਲੂ ਦਾ। ਤੇ ਆਲੂ ਦੇ ਪਕੌੜੇ ਬਹੁਤ ਹੀ ਜ਼ਿਆਦਾ ਇਹ ਵਧੀਆ ਬਣਨਗੇ, ਟੇਸਟੀ ਬਣਨਗੇ ਤੇ ਕੁਰਕੁਰੇ ਬਣਨਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਤਿੰਨੇ ਆਲੂ ਆਪਾਂ ਇਸ ਤਰ੍ਹਾਂ ਛਿੱਲ ਲਾਂਗੇ।
ਹਾਂਜੀ, ਤਿੰਨੇ ਆਲੂਆਂ ਨੂੰ ਆਪਾਂ ਛਿੱਲ ਲਿਆ ਗਾ। ਇਸ ਤਰ੍ਹਾਂ ਦਾ ਆਪਾਂ ਇੱਕ ਕੱਦੂਕਸ਼ ਲੈ ਲਿਆ, ਜਿਹਦੇ ਤੇ ਹੁਣ ਆਪਾਂ ਇਸ ਤਰ੍ਹਾਂ ਇਹਨਾਂ ਨੂੰ, ਜਿਵੇਂ ਆਪਾਂ ਆਲੂਆਂ ਦੀ ਚਿਪਸ ਨਹੀਂ ਬਣਾਉਂਦੇ, ਉਸੇ ਤਰ੍ਹਾਂ ਹੀ ਪਤਲੇ ਪਤਲੇ ਆਲੂਆਂ ਦੀ ਚਿਪਸ ਨੂੰ ਆਪਾਂ ਇਸ ਤਰ੍ਹਾਂ ਆਲੂ ਇਹਨਾਂ ਨੂੰ ਕੱਦੂਕਸ਼ ਕਰ ਲਾਂਗੇ, ਠੀਕ ਹੈ। ਮੋਟੇ ਨਹੀਂ, ਜੇ ਮੋਟੇ ਹੋਣਗੇ ਤੇ ਫਿਰ ਆਪਣੇ ਜਿਹੜੇ ਆਲੂ ਦੇ ਪਕੌੜੇ ਉਹ ਵਧੀਆ ਨਹੀਂ ਬਣਨਗੇ। ਇਸ ਤਰ੍ਹਾਂ ਜਿਹੜੇ ਪਤਲੇ ਪਤਲੇ ਆਲੂ ਦੇ ਜਿਵੇਂ ਆਪਾਂ ਚਿਪਸ ਬਣਾਉਣੇ ਹੈਗੇ ਆ, ਉਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਕੱਦੂਕਸ਼ ਕਰਨਾ ਗਾ। ਤੇ ਤਿੰਨੇ ਆਲੂ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਕੱਦੂਕਸ਼ ਕਰ ਲਾਂਗੇ। ਹਾਂਜੀ, ਤਿੰਨੇ ਆਲੂ ਨੂੰ ਆਪਾਂ ਇਸ ਤਰ੍ਹਾਂ ਕਰਕੇ ਕੱਦੂਕਸ਼ ਕਰ ਲਿਆ। ਪਤਲੇ ਪਤਲੇ ਜਿਹੜੇ ਆਪਾਂ ਆਲੂ ਚੀਰ ਲਏ ਹੈਗੇ ਆ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਇਸ ਤਰ੍ਹਾਂ ਰੱਖ ਦਾਂਗੇ ਆਲੂਆਂ ਨੂੰ, ਕਿ ਜਿਹੜੇ ਆਪਣੇ ਆਲੂ ਕਾਲੇ ਨਾ ਹੋਣ। ਹਾਂਜੀ, ਆਲੂਆਂ ਦੇ ਪਕੌੜੇ ਬਣਾਉਣ ਵਾਸਤੇ ਤੇ ਆਪਾਂ ਇੱਕ ਕੜਾਹੀ ਲੈ ਲਈ, ਜਿਹਦੇ ਵਿੱਚ ਆਪਾਂ ਇੱਕ ਕੌਲੀ ਪਾ ਦਾਂਗੇ ਵੇਸਣ। ਤੇ ਥੋੜ੍ਹੇ ਜਿਹੇ ਆਪਾਂ ਹੁਣ ਵੇਸਣ ਦੇ ਵਿੱਚ ਮਸਾਲੇ ਪਾਵਾਂਗੇ। ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਨਮਕ ਸਵਾਦ ਅਨੁਸਾਰ, ਛੋਟਾ ਜਿਹਾ ਇੱਕ ਚਮਚ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ, ਇੱਕ ਚਮਚ ਪਾ ਦਾਂਗੇ ਆਪਾਂ ਜੀਰੇ ਦਾ, ਚੁਟਕੀ ਭਰ ਪਾ ਦਾਂਗੇ ਆਪਾਂ ਹਿੰਗ। ਹਿੰਗ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈਗਾ। ਇੱਕ ਚਮਚ ਪਾ ਦਾਂਗੇ ਆਪਾਂ ਆਰਾਰੋਟ। ਆਰਾ ਸਮਾਨ ਨੂੰ ਆਪਾਂ ਕਰ ਦਾਂਗੇ ਮਿਕਸ ਤੇ ਇੱਕ ਆਪਾਂ ਇਹਦਾ ਘੋਲ ਤਿਆਰ ਕਰਾਂਗੇ। ਹੁਣ ਆਪਾਂ ਪਾਣੀ ਪਾਵਾਂਗੇ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ।
ਹਾਂਜੀ, ਹੁਣ ਆਪਾਂ ਪਾ ਦਾਂਗੇ ਧਨੀਆ ਬਰੀਕ ਕੱਟਿਆ ਹੋਇਆ। ਇਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇੱਕ ਚਮਚ ਦੇ ਹਿਸਾਬ ਨਾਲ ਪਾ ਦਾਂਗੇ ਰਿਫਾਈਨਡ ਤੇਲ। ਜਿਹੜੇ ਆਪਣੇ ਪਕੌੜੇ ਹੋਣਗੇ ਨਾ ਆਲੂ ਦੇ, ਤੇ ਬਹੁਤ ਹੀ ਵਧੀਆ ਬਣਨਗੇ। ਹਾਂਜੀ, ਵੇਸਣ ਦਾ ਘੋਲ ਬਣ ਕੇ ਤਿਆਰ ਆ। ਤੇ ਹੁਣ ਹਾਂਜੀ, ਜਿਹੜੇ ਆਪਾਂ ਹੁਣ ਆਲੂ ਇਸ ਤਰ੍ਹਾਂ ਕੱਟ ਕੇ ਰੱਖੇ ਸੀਗੇ ਤੇ ਉਹ ਆਪਾਂ ਪਾਣੀ ਦੇ ਵਿੱਚੋਂ ਹੁਣ ਬਾਹਰ ਕੱਢ ਲੈਂਦੇ ਆ ਤੇ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਆਪਾਂ ਸੁਕਾ ਦਾਂਗੇ। ਇਸ ਤਰ੍ਹਾਂ ਆਲੂ ਪਾਣੀ ਦੇ ਵਿੱਚ ਰੱਖਣ ਨਾਲ ਨਾ ਆਲੂ ਕਾਲੇ ਨਹੀਂ ਹੁੰਦੇਗੇ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਜਿਹੜੇ ਆਲੂ ਸਾਫ਼-ਸਾਫ਼ ਹੈਗੇ ਆ। ਹਾਂਜੀ, ਆਲੂਆਂ ਤੇ ਆਪਾਂ ਪਾਣੀ ਸੁਕਾ ਲਿਆ ਗਾ ਤੇ ਜਿਹੜਾ ਆਪਣਾ ਵੇਸਣ ਦਾ ਘੋਲ ਬਣਾ ਕੇ ਰੱਖਿਆ ਸੀ ਉਹ ਵੀ ਆਪਣਾ ਰੈਡੀ ਕਰ ਲਿਆ। ਤੇ ਇੱਧਰ ਕੜਾਹੀ ਦੇ ਵਿੱਚ ਤੇਲ ਗਰਮ ਕਰਨ ਵਾਸਤੇ ਰੱਖਤਾ ਸੀਗਾ ਤੇ ਤੇਲ ਆਪਣਾ ਗਰਮ ਹੋ ਗਿਆ। ਤੇ ਹੁਣ ਜਿਹੜਾ ਆਪਾਂ ਇੱਕ ਇੱਕ ਪੀਸ ਚੱਕਾਂਗੇ ਆਲੂ ਦਾ ਤੇ ਇਸ ਤਰ੍ਹਾਂ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਲਵੇੜ ਕੇ ਤੇ ਤੇਲ 'ਚ ਛੱਡ ਦਾਂਗੇ। ਇਸ ਤਰ੍ਹਾਂ ਬਹੁਤ ਵਧੀਆ ਪਕੌੜੇ ਬਣਦੇ ਹੈਗੇ ਆਲੂ ਦੇ। ਹਾਂਜੀ, ਹੁਣ ਆਪਾਂ ਪਕੌੜਿਆਂ ਨੂੰ ਇਸ ਤਰ੍ਹਾਂ ਪਲਟ ਦਾਂਗੇ। ਕੜਾਹੀ ਨਾ ਥੋੜ੍ਹੀ ਜਿਹੀ ਇਹ ਡੂੰਘੀ ਹੈਗੀ ਆ ਤੇ ਜੇ ਚੌੜਾਈ 'ਚ ਥੋੜ੍ਹੀ ਜਿਹੀ ਕੜਾਹੀ ਹੋਵੇ ਤਾਂ ਉਹ ਫਿਰ ਵਧੀਆ ਬਣਦੇ ਹੈਗੇ ਆ, ਤਾਂ ਕਰਕੇ ਥੋੜ੍ਹੇ ਜਿਹੇ ਡੂੰਘਾਈ ਵਾਲੀ ਜਿਹੜੀ ਕੜਾਹੀ ਦੇ ਵਿੱਚ ਉਹ ਫਿਰ ਇਕੱਠੇ ਜਿਹੇ ਹੋ ਜਾਂਦੇ ਆ। ਪਕੌੜੇ ਬਿਲਕੁਲ ਆਪਣੇ ਵਧੀਆ ਬਣਨਗੇ। ਹਾਂਜੀ, ਆਲੂ ਦੇ ਪਕੌੜੇ ਜਿਹੜੇ ਆਪਣੇ ਫਰਾਈ ਹੋ ਗਏ ਆ ਤੇ ਹੁਣ ਆਪਾਂ ਇਹਨੂੰ ਕੜਾਹੀ ਦੇ ਵਿੱਚੋਂ ਕੱਢ ਲਾਂਗੇ। ਕਿੰਨੇ ਵਧੀਆ ਜਿਹੜੇ ਇਹ ਫਰਾਈ ਹੋਏ ਆ ਤੇ ਰੱਖ ਦਿਆਂਗੇ ਆਪਾਂ ਪਲੇਟ 'ਚ। ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਆਪਾਂ ਦੂਸਰਾ ਪੂਰ ਕੱਢਾਂਗੇ ਪਕੌੜਿਆਂ ਦਾ। ਹਾਂਜੀ, ਹੁਣ ਆਪਾਂ ਪਕੌੜਿਆਂ ਦਾ ਦੂਸਰਾ ਪੂਰ ਕੱਢਾਂਗੇ।
ਹਾਂਜੀ, ਹੁਣ ਆਪਾਂ ਪਕੌੜਿਆਂ ਨੂੰ ਪਲਟ ਦਾਂਗੇ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਜਿਹੜੇ ਇਹ ਪਕੌੜੇ ਫੁੱਲੀ ਜਾਂਦੇ ਆ। ਮਹਿਮਾਨ ਆਉਣ ਤੇ ਤੁਸੀਂ ਇਸ ਤਰ੍ਹਾਂ ਜਲਦੀ ਜਲਦੀ ਪਕੌੜੇ ਬਣਾ ਕੇ ਦੇਖੋ। ਨਾਲੇ ਤੁਸੀਂ ਆਹ ਦੂਜਾ ਘੱਟ ਖਰਚੇ ਵਿੱਚ ਇਹ ਬਣਾਏ ਜਾਂਦੇ ਆ, ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਹੈਗਾ ਇਹਨਾਂ ਪਕੌੜਿਆਂ ਬਣਾਉਣ ਵਾਸਤੇ। ਹਾਂਜੀ, ਦੂਸਰਾ ਪੂਰ ਵੀ ਜਿਹੜਾ ਪਕੌੜਿਆਂ ਦਾ ਉਹ ਫਰਾਈ ਹੋ ਚੁੱਕਿਆ ਹੈਗਾ। ਉਸੇ ਤਰ੍ਹਾਂ ਆਪਾਂ ਕੱਢ ਲੈਂਦੇ ਹਾਂ ਤੇਲ ਚੋਂ। ਕਿੰਨੇ ਕ੍ਰਿਸਪੀ ਤੇ ਕਿੰਨੇ ਵਧੀਆ ਜਿਹੜੇ ਇਹ ਪਕੌੜੇ ਬਣੇ ਹੈਗੇ ਆ। ਤੁਸੀਂ ਘਰ ਵਿੱਚ ਇੱਕ ਵਾਰ ਜ਼ਰੂਰ ਬਣਾ ਕੇ ਦੇਖੋ ਇਸ ਤਰ੍ਹਾਂ ਆਲੂ ਦੇ ਪਕੌੜੇ, ਤੇ ਸਾਰੇ ਪਕੌੜੇ ਆਪਾਂ ਇਸੇ ਤਰ੍ਹਾਂ ਹੀ ਬਣਾ ਲਾਂਗੇ।
ਹਾਂਜੀ, ਸਾਰੇ ਪਕੌੜੇ ਆਪਾਂ ਬਣਾ ਕੇ ਰੈਡੀ ਕਰ ਲਏ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਜਿਹੜੇ ਆਪਾਂ ਇਹ ਆਲੂ ਦੇ ਪਕੌੜੇ ਬਣਾਏ ਹੈਗੇ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਜਿਹੜੇ ਕ੍ਰਿਸਪੀ ਤੇ ਕਿੰਨੇ ਸੌਫਟ ਬਣੇ ਹੈਗੇ ਆ। ਤੁਸੀਂ ਘਰ ਵਿੱਚ ਇਸ ਤਰੀਕੇ ਦੇ ਨਾਲ ਆਲੂ ਦੇ ਪਕੌੜੇ ਜ਼ਰੂਰ ਬਣਾ ਕੇ ਦੇਖੋ। ਮਹਿਮਾਨ ਆਉਣ ਤੇ ਬਣਾਇਓ, ਚਾਹੇ ਤੁਸੀਂ ਆਪਦੇ ਘਰ ਵਿੱਚ ਆਪਦੇ ਖਾਣ ਵਾਸਤੇ ਬਣਾਇਓ, ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਤੇ ਕ੍ਰਿਸਪੀ ਬਣਦੇ ਆ।
ਹਾਂਜੀ, ਅੱਜ ਦੇ ਆਲੂ ਦੇ ਪਕੌੜਿਆਂ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.